ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਵਾਸੀਓ, ਸਾਰੇ ਹਿੰਦੁਸਤਾਨ ਭਾਰਤ ਨੂੰ ਮੈਂ ਕਹਿਣਾ ਚਾਹਣਾ ਕਿ ਮੇਰੇ ਕਿਸਾਨ ਵੀਰੋ, ਮਜ਼ਦੂਰਾਂ ਦੀ ਤੇ ਕਿਸਾਨਾਂ ਦੀ ਅੱਸੀ ਪਰਸੈਂਟ ਆਬਾਦੀ ਹੈ ਮਜ਼ਦੂਰ ਤਬਕੇ ਦੀ, ਮਜ਼ਦੂਰ ਤੇ ਕਿਸਾਨਾਂ ਦੀ, ਤੇ ਤੁਹਾਡਾ ਆਪਣਾ ਯੋਧਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਕਿਸਾਨਾਂ ਦਾ ਮਸੀਹਾ, ਸਾਡਾ ਬੇਦਾਗ ਨੇਤਾ, ਨਿਧੜਕ ਨੇਤਾ, ਅੱਜ ਆਪਣਾ ਜਿੰਦ ਜੀ ਜਾਨ ਨੂੰ ਦਾਅ ਤੇ ਲਾਈ ਬੈਠਾ ਹੈ। ਅਸੀਂ ਘਰੇ ਨਾ ਬੈਠੀਏ, ਅਸੀਂ ਰਲ ਕੇ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਤੇ ਮੇਰੀ ਦੂਜੇ ਜਥੇਬੰਦੀਆਂ ਨੂੰ ਮੇਰੀ ਅਪੀਲ ਹੈ, ਤੁਸੀਂ ਜੀਂਦੇ ਜੀ ਵਿਛੜ ਰਹੇ ਹੋ ਤੇ ਜਿਸ ਵੇਲੇ ਬੜੀ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਹੈ ਕਿ ਫਿਰ ਭੋਗ ਤੇ ਕਿਹੜੇ ਮੂੰਹ ਨਾਲ ਜਾਓਗੇ? ਸੋਚੋ, ਸੋਚ ਕੇ ਇਹ ਫੈਸਲਾ ਲਿਆ ਜੇ। ਤੇ ਬੜੀ ਖੁਸ਼ੀ ਹੋਈ ਹੈ ਸਰਦਾਰ ਲੱਖੋਵਾਲ ਨੂੰ, ਉਹਨੇ ਹਮਾਇਤ ਦਿੱਤੀ ਹੈ, ਧੰਨਵਾਦ ਹੈ ਉਹਨਾਂ ਦਾ, ਉਹ ਉੱਥੇ ਪਹੁੰਚੇ ਨੇ। ਤੇ ਜਿਹੜੇ ਹਰੇਕ ਪਿੰਡ ਦੇ ਵਿੱਚ ਅਰਦਾਸ ਹੋ ਰਹੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਚੜ੍ਹਦੀ ਕਲਾ ਵਿੱਚ ਰੱਖੇ ਸਤਿਗੁਰੂ, ਬਹੁਤ ਆਸ ਕਰਦੇ ਹਾਂ। ਤੇ ਸਾਰੇ ਭਾਰਤ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਹਰਿਆਣੇ ਵਾਲਿਓ ਉੱਠੋ, ਹੰਭਲਾ ਮਾਰੋ। ਤੇ ਪੰਜਾਬ ਵਾਸੀਓ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ, ਕੋਨੇ-ਕੋਨੇ ਤੋਂ ਖਨੌਰੀ ਔਰ ਸ਼ੰਭੂ ਮੋਰਚਾ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਦੀਆਂ ਮੰਗਾਂ ਇਕੱਠੀਆਂ ਨੇ, ਉੱਥੇ ਪਹੁੰਚੋ, ਉੱਥੇ ਤਗੜੇ ਹੋ ਕੇ ਹੰਭਲਾ ਮਾਰੋ। ਤੇ ਮੇਰੀ ਅਪੀਲ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਪ੍ਰਧਾਨ ਮੰਤਰੀ ਮੋਦੀ ਜੀ, ਇਹ ਤੁਸੀਂ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ, ਰੱਬ ਨੇ ਦਇਆ ਕੀਤੀ ਹੈ, ਉਸ ਰਾਮ ਭਗਵਾਨ ਨੇ ਤੁਹਾਨੂੰ ਮੁਨਾਸਬ ਸਮਝਿਆ ਸਮਝਿਆ ਤੁਹਾਨੂੰ ਪ੍ਰਧਾਨ ਮੰਤਰੀ ਬਣਾਇਆ, ਪਰ ਉਸ ਰਾਮ ਦੇ ਹੁਕਮ ਤੋਂ ਬਗੈਰ ਉੱਚ ਅਹੁਦੇ ਤੇ ਬੰਦਾ ਨਹੀਂ ਪਹੁੰਚਦਾ। ਉੱਚ ਅਹੁਦੇ ਦੀ ਕਦਰ ਕਰੋ। ਇੱਕ ਤੁਹਾਡੇ ਇਲਾਕੇ, ਤੁਹਾਡੇ ਹਿੰਦੁਸਤਾਨ, ਤੁਹਾਡੇ ਭਾਰਤ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਨੇ, ਮਰਨ ਵਰਤ ਤੇ ਬੈਠੇ ਨੇ, ਦਸ ਮਹੀਨੇ ਹੋ ਗਏ ਮੋਰਚਾ ਲਾ ਕੇ, ਖਨੌਰੀ, ਸ਼ੰਭੂ, ਰਤਨਪੁਰਾ, ਹਰ ਅਲੱਗ-ਅਲੱਗ ਥਾਂ ਤੇ ਬੈਠੇ ਨੇ ਤੇ ਤੁਸੀਂ ਉਹਨਾਂ ਵੱਲੇ ਧਿਆਨ ਨਹੀਂ ਦੇ ਰਹੇ ਹੋ। ਸੋਚੋ, ਇੱਕ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੇਸ਼ ਦਾ ਪਿਓ ਹੁੰਦੇ ਨੇ। ਕਿਹੜਾ ਪਿਓ ਏ ਆਪਣੇ ਬੱਚੇ ਨੂੰ ਤਰਸਦਾ ਵੇਖਦਾ, ਤੜਫਦਾ ਵੇਖਦਾ? ਨਾ ਮੁਮਕਨ ਨੇ। ਪਿਓ ਟੱਟੀ ਪਿਸ਼ਾਬ ਨਾਲ ਵੀ ਲਿਬੜਿਆ ਹੋਵੇ ਤੇ ਬੱਚੇ ਨੂੰ ਗਲ ਨਾਲ ਲਾ ਲੈਂਦਾ ਹੈ ਦੁਖੀ ਦੇਖ ਕੇ, ਤੇ ਤੁਸੀਂ ਦੇਸ਼ ਦੇ ਪਿਓ ਐਦਾਂ ਐਡਾ ਵੱਡਾ ਭੈੜਾ ਸਲੂਕ ਕਿਸਾਨਾਂ ਨਾਲ। ਅਗਾ ਤੁਹਾਨੂੰ ਸਾਰਾ ਪਤਾ ਫਸਲ ਬਾਰੇ, ਫਸਲ ਕਿਵੇਂ ਵਿਕਦੀ ਹੈ, ਕਿਵੇਂ ਹੁੰਦੀ ਹੈ। ਬਹੁਤ ਮੰਦਭਾਗਾ ਹੈ।